ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਵਲੌਗ ਤੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਅਸੀਂ ਖਾਣ ਪੀਣ ਵਾਲੀ ਕੋਈ ਵੀਡੀਓ ਨਹੀਂ ਪਾਉਣੀ। ਅੱਜ ਅਸੀਂ ਅੱਜ ਤੁਹਾਨੂੰ ਅਸੀਂ ਵਿਖਾਉਂਦੇ ਹਾਂ ਬਲੌਗ। ਸਾਡਾ ਮਕਾਨ ਬਣ ਡਿਆ, ਤੁਹਾਨੂੰ ਬਲੌਗ ਵਿਖਾਉਂਦੇ ਹਾਂ ਕਿੱਦਾਂ ਬਣ ਡਿਆ ਮਕਾਨ।
ਲੋ ਜੀ, ਸਿਰ ਅਸੀਂ ਵਾਹ ਲਿਆ ਵਾ, ਹੁਣ ਗੱਡੀ ਤੇ ਕਰਦੇ ਹਾਂ ਤਿਆਰ। ਪਹਿਲਾਂ ਤੇਲ ਚੈੱਕ ਕਰਨਾ ਪੈਣਾ ਕਿਉਂਕਿ ਇੰਜਨ 'ਚ ਤੇਲ ਘਟਿਆ ਦਾ। ਰਾਤੀ ਤੇਲ ਲਿਆਂਦਾ ਸੀ ਮੈਂ ਵੀ, ਰਾਤੀ ਮੈਂ ਲੀਟਰ ਹੀ ਲਿਆਂਦਾ ਤੇਲ ਇਕੱਠਾ, ਲੀਟਰ ਇਕੱਠਾ ਤੇਲ ਲਿਆਂਦਾ ਰਾਤੀ। ਮੈਂ ਕਿਹਾ ਰੋਜ਼ ਰੋਜ਼ ਵੀਹਾਂ ਵੀਹਾਂ ਰੁਪਈਆਂ ਦਾ ਲਿਆਉਣ ਨੂੰ ਚੰਗਾ ਇੱਕੋ ਵਾਰੀ ਲੈ ਜਾਂਦੇ ਹਰ
ਇਹ ਉਹ ਜਿਹੜਾ ਪਾਉਂਦਾ।
ਇੰਜਨ ਦਾ ਆ ਲਿਆਂਦਾ ਵਾ ਰਾਤੀ ਸਰਵੋ ਦਾ, ਲੀਟਰ ਵਾਲਾ ਡੱਬਾ ਇਕੱਠਾ ਹੀ ਲਿਆਂਦਾ। ਗੱਡੀ ਕਿੰਨੀ ਗੰਦੀ ਹੋਈ ਮਗਰੋਂ, ਘੱਟਾ ਕਿੰਨਾ, ਗੱਡੀ ਵੀ ਧੋਣ ਵਾਲੀ ਹੋਈ ਆ।
ਤੁਹਾਨੂੰ ਦੱਸਿਆ ਸੀ ਨਾ ਕਿ ਅਸੀਂ ਮਕਾਨ ਸ਼ੁਰੂ ਕਰਨਾ ਵਾ, ਤੇ ਉਹਦੇ ਆਸੇ ਇੱਟ ਆ ਗਈ ਆ, ਭਰਾ ਨੇ ਭੇਜਤੀ ਇੱਟ, ਤੇ ਹੁਣ ਸ਼ੁਰੂ ਹੋਣਾ ਅੱਜ। ਤੇ ਆਹ ਤੂਤ ਵੱਢਣਾ ਪੈਣਾ, ਇਹ ਵਿੱਚ ਆਉਂਦਾ ਨੀਂਹ ਤੇ ਸਾਡੀ ਸਾਡੀ ਜਗ੍ਹਾ ਦੇ ਵਿੱਚ ਨਹੀਂ ਆਉਂਦਾ, ਇਹ ਬਾਹਰ ਸੜਕ ਵਾਲੀ ਜਗ੍ਹਾ 'ਚ ਆਉਂਦਾ, ਪਰ ਫਿਰ ਵੀ ਇਹਨੂੰ ਪੁੱਟਣਾ ਪੈਣਾ ਵਾ, ਵੱਢਣਾ ਪੈਣਾ, ਕਿਉਂਕਿ ਇਹਨੇ ਨੀਂਹ ਪਾੜ ਦੇਣੀ ਕੱਲ੍ਹ ਨੂੰ, ਜੜ੍ਹਾਂ ਨੇ ਜੜ੍ਹਾਂ ਫੈਲ ਜਾਣੀਆਂ ਵਾ। ਇਹਨੂੰ ਵੱਢ ਕੇ ਤੇ ਫਿਰ ਥੱਲੋਂ ਬੜੇ ਡੂੰਘੀ ਤੱਕ ਥੱਲੇ ਤੱਕ ਗਈਆਂ ਜੜ੍ਹਾਂ ਇਹਦੀਆਂ, ਬੜੇ ਤਰੀਕੇ ਨਾਲ ਵੱਢਣਾ ਪੈਣਾ ਇਹਨੂੰ। ਇਹਨੂੰ ਵੱਢਿਆ ਸੀ ਪਹਿਲਾਂ, ਸਾਲ ਪਹਿਲਾਂ ਇਹਨੂੰ ਵੱਢਿਆ ਸੀ, ਤਾਂ ਫੇਰ ਕਿੰਨਾ ਹੋ ਗਿਆ ਉਹ, ਕਿੰਨਾ ਉੱਚਾ ਸੰਘਣਾ, ਹੋਰ ਸੰਘਣਾ ਹੋ ਗਿਆ। ਪਹਿਲਾਂ ਸਗੋਂ ਇੰਨਾ ਸੰਘਣਾ ਨਹੀਂ ਜਦੋਂ ਪਹਿਲਾਂ ਵੱਢਿਆ ਇਹਨੂੰ, ਹੁਣ ਜ਼ਿਆਦਾ ਹੋ ਗਿਆ ਵੱਢਣ ਦੇ ਨਾਲ। ਤਾਂ ਆਹ ਧਰੇਕ ਨਹੀਂ ਵਿੱਚ ਆਉਣੀ, ਇਹ ਬਾਰ-ਬਾਰ ਆਈ ਨਹੀਂ, ਇਹ ਨਹੀਂ ਵੱਢਣ ਦੀ ਲੋੜ ਪੈਣੀ। ਇਹਦੀ ਛਾਂ ਵੀ ਬੜੀ ਹੋਣੀ, ਪੱਤੇ ਤਾਂ ਨੂੰ ਹਨਾ। ਆਹ ਤੂਤ ਦਾ ਫਾਇਦਾ ਨਹੀਂ ਕਿਉਂਕਿ ਇਹਦੀ ਛਾਂ ਵੀ ਨਾ ਕੋਈ ਮੰਜਾ ਡਾਹ ਸਕਦਾ ਥੱਲੇ, ਥੱਲੇ ਤੱਕ ਤਾਂ ਜੜ੍ਹਾਂ ਗਈਆਂ ਇਹਦੀਆਂ, ਪੱਤੇ ਪੱਤੇ। ਨਾਲੇ ਵੈਸੇ ਵੀ ਗੇਟ ਤੇ ਗਾੜੀ ਆਉਣਾ ਨਾ, ਜੇ ਸਾਈਡ ਤੇ ਹੁੰਦਾ ਫਿਰ ਭਾਵੇਂ ਬੰਦਾ ਰਹਿਣ ਹੀ ਦਿੰਦਾ, ਗੇਟ ਤੇ ਗਾੜੀ ਆਉਣਾ, ਵੱਢਣਾ ਹੀ ਪੈਣਾ ਇਹਨੂੰ। ਲੱਥ ਚਲੀ ਇੱਟ, ਬਸ ਪੰਜਾਹ ਇੱਟਾਂ ਰਹਿ ਗਈਆਂ ਹੋਰ। ਹਾਂਜੀ, ਇੱਟ ਲਾ ਗਏ ਆ, ਹੁਣੇ ਲਾ ਕੇ ਗਏ ਆ ਤੇ ਟਰਾਲੀ ਚਲ ਗਈ ਆ। ਤੇ ਆਂਦੇ ਗਿਣਤੀ ਮਾਰ ਲਓ, ਗਿਣਤੀ ਕਿਹੜੀ ਸੌਖੀ ਵੱਜ ਜਾਣੀ। ਤੇ ਪਰਚੀ ਮੈਂ ਪੁੱਛਿਆ, ਪਰਚੀ ਆਂਦੇ ਪਰਚੀ ਲਿਆਂਦੀ ਨਹੀਂ ਆ, ਤੇ ਪੈਂਤੀ ਸੌ ਪੰਜਾਹ ਇੱਟਾਂ ਕਹਿੰਦੇ ਆ। ਉਹ ਤਾਂ ਗਿਣਤੀ ਮਾਰਦਾ ਮੈਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਚਲੋ ਮੈਂ ਮਾਰਦਾ ਗਿਣਤੀ, ਫਿਰ ਤੁਹਾਨੂੰ ਦੱਸਦਾ ਕਿੰਨੀ ਇੱਟ ਆ। ਗੱਡੀ ਬੜੀ ਗੰਦੀ ਹੋਈ ਸੀ, ਹਫ਼ਤਾ ਦੋ ਹਫ਼ਤੇ ਹੋ ਗਏ ਧੋਤੀ ਨਹੀਂ ਆ, ਤੇ ਕਿਉਂਕਿ ਲਾਗੇ ਕੰਮ ਚੱਲਣ ਡਿਆ ਨਾ, ਮਕਾਨ ਬਣ ਡੇ ਆ, ਘੱਟਾ ਬਹੁਤ ਉੱਡਣ ਡਿਆ, ਤੇ ਪੂਰੀ ਘੱਟੇ ਨਾਲ ਭਰੀ ਪਈ। ਅੱਜ ਮੈਂ ਸਾਫ਼ ਕੀਤੀ ਹਫ਼ਤੇ ਬਾਅਦ।
ਤੇ ਬਹੁਤ ਜ਼ਿਆਦਾ ਗੰਦੀ ਹੋਈ ਸੀ। ਤੇ ਹੁਣ ਚੱਲ ਇਹ ਆ ਕਿ ਮਹੀਨਾ ਲੰਘ ਜੂਗਾ ਵਧੀਆ। ਤੇ ਉਧਰ ਡਿਆ ਮਿਸਤਰੀ ਘਾਹ ਵੱਢਣ, ਅੱਧਾ ਵੱਢਤਾ ਵਾ, ਅੱਧਾ ਰਹਿ ਗਿਆ। ਤੇ ਬਾਅਦ 'ਚ ਤੂਤ ਵੱਢਣ ਵਾਲਾ ਰਹਿ ਜਾਣਾ, ਉਹ ਵੀ ਵੱਢ ਦੇਣਾ ਬਾਅਦ ਚ।
ਯਾਰ ਦੁੱਧ ਪੀ ਕੇ ਕਿੱਦਾਂ ਸੁੱਤੀ ਕੂਕ, ਕੋਈ ਨੀ ਇਹਨੂੰ ਪਤਾ ਕਿ ਮੈਂ ਕਿੱਥੇ ਪਈ ਲੰਮੇ ਕਿੱਥੇ ਨਹੀਂ। ਭੂਰੀ ਭੂਰੀ, ਸਾਨੂੰ ਪਤਾ ਨਹੀਂ ਚੱਲਣ ਦਾ ਮੈਂ ਕਿੱਥੇ ਸੁੱਤੀ ਹਾਂ। ਸੀਮਟ ਵੀ ਆ ਗਿਆ ਅੱਜ, ਤੇ ਕਈਆਂ ਨੂੰ ਦਸ ਦਸ ਬੋਰੀਆਂ ਸੀਮਟ ਦੀਆਂ ਕਹੀਆਂ ਸੀ ਤੇ ਉਹ ਪੈਂਤੀ ਛੱਡ ਗਿਆ। ਭਰਾ ਨੂੰ ਪੁੱਛ ਲਿਆ ਫੋਨ ਕਰਕੇ, ਆਂਦਾ ਠੀਕ ਹੈ। ਤੇ ਹੁਣ ਮੈਂ ਚੱਲਾਂ ਵਾਂ ਗੁਰਦੁਆਰੇ ਬਾਬਾ ਜੀ ਨੂੰ ਕਹਿਣ, ਨੀਂਹ ਰੱਖਣ ਲੱਗੇ ਨਾ, ਤੇ ਨੀਂਹ ਰੱਖਣ ਤੋਂ ਪਹਿਲਾਂ ਅਰਦਾਸ ਕਰਾਉਣੀ ਆ ਤੇ ਫਿਰ ਨੀਂਹ ਰੱਖਣੀ। ਤੇ ਹੁਣ ਮੈਂ ਗੁਰਦੁਆਰੇ ਚੱਲਾਂ ਵਾਂ ਬਾਬਾ ਜੀ ਨੂੰ ਲੈਣ। ਬਾਬਾ ਜੀ ਨੂੰ ਫੋਨ ਕਰਤਾ ਸੀ, ਉਹ ਆਂਦੇ ਮੈਨੂੰ ਦੱਸ ਦਿਓ। ਤੇ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਜੀ ਅਰਦਾਸ ਕਰਨ ਲੱਗੇ ਹੁਣ।
ਅਰਦਾਸ ਕਰਤੀ ਬਾਬਾ ਜੀ ਨੇ ਤੇ ਹੁਣ ਨੀਂਹ ਰੱਖਣ ਲੱਗੇ, ਮੰਮੀ ਮੰਮੀ ਰੱਖਣ ਲੱਗੇ ਨੀਂਹ।
ਦੂਜੀ ਇੱਟ ਵੀ ਆ ਗਈ ਆ, ਤੇ ਕਿਉਂਕਿ ਜਿਹੜੀ ਕੱਲ੍ਹ ਆਈ ਸੀ ਨਾ ਉਹ ਨੀਹਾਂ 'ਚ ਲੱਗ ਜਾਣੀ ਆ ਉਹ ਕੱਲ੍ਹ ਪਰਸੋਂ ਤੱਕ, ਤੇ ਮੁੜ ਕੇ ਇੱਟ ਹੋਰ ਟਰਾਲੀ ਆ ਗਈ।
ਦੋ ਚੱਕੇ ਹੈਗੇ ਅੱਜ। ਮੰਮੀ ਨੂੰ ਮੈਂ ਚੱਲਾਂ ਹਾਂ ਚੌਲ ਲੈਣ ਤੇ ਮੰਮੀ ਨੂੰ ਲਾਗੇ ਮੈਂ ਕਿਹਾ ਦੋ ਮਿੰਟ ਖਲੋ ਜਾਓ, ਮੈਂ ਭੱਜ ਕੇ ਚੌਲ ਫੜ ਲਿਆਵਾਂ। ਚਲ ਆ ਜਾ। ਮਿਸਤਰੀ ਬਜ਼ੁਰਗ ਵਿਚਾਰਾ, ਚੱਲ ਕੋਈ ਨਹੀਂ, ਹੋ ਜਾਂਦਾ ਵਾ। ਨੀਂਹ ਵਿੰਗੀ ਰੱਖੀ ਗਈ ਸੀ ਮਾੜੀ ਜੀ, ਫਿਰ ਬਾਅਦ ਚ ਠੇਕੇਦਾਰ ਨੇ ਆਣ ਕੇ ਸਿੱਧੀ ਕਰਾਈ ਨੀਂਹ। ਪਤਾ ਨਹੀਂ ਚੱਲਦਾ ਚੱਲ ਬਜ਼ੁਰਗ ਬਾਰੇ ਨਹੀਂ ਪਤਾ, ਕੋਈ ਗੱਲ ਨਹੀਂ, ਹੋ ਜਾਂਦਾ।
ਉੱਦਾਂ ਹੀ ਮੈਂ ਗੱਲ ਕਰਨ ਲੱਗਾ ਵਾਂ, ਕਈ ਵਾਰੀ ਬੰਦਾ ਸੋਚਦਾ ਨਾ ਖਰੇ ਯੂਟਿਊਬ ਤੋਂ ਪੈਸੇ ਆਉਂਦੇ ਇਹਨਾਂ ਨੂੰ, ਯੂਟਿਊਬ ਤੋਂ ਜਾਂ ਪੈਸੇ ਆਉਣ ਡੈ ਪਏ ਆ। ਨਹੀਂ ਨਹੀਂ, ਯੂਟਿਊਬ ਤੋਂ ਪੈਸੇ ਨਹੀਂ ਆਉਣ ਡੈ ਪਏ। ਇਹ ਮੇਰੇ ਭਰਾ ਨੂੰ ਪੰਦਰਾਂ ਸਾਲ ਹੋ ਗਏ ਬਾਹਰ ਕੰਮ ਕਰਦੇ ਨੂੰ, ਫੇਰ ਜਾ ਕੇ ਮਕਾਨ ਬਣਨ ਲੱਗੇ ਆ। ਪੰਦਰਾਂ ਸਾਲ, ਪੰਦਰਾਂ ਸਾਲ ਥੋੜ੍ਹੇ ਨਹੀਂ ਹੁੰਦੇ ਜ਼ਿੰਦਗੀ ਦੇ, ਪੰਦਰਾਂ ਸਾਲ ਬਾਹਰ ਹੋ ਗਏ ਇਹਨੂੰ ਤੇ ਡਰਾਈਵਰੀ ਕਰਦੇ ਨੂੰ। ਡਰਾਈਵਰੀ ਕਰਨੀ ਸੌਖੀ ਕਿਤੇ? ਤਿੰਨ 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 ਲੰਮੇ ਰੂਟਾਂ ਦੇ ਉੱਤੇ ਰਹਿਣਾ ਤਿੰਨ ਤਿੰਨ ਦਿਨ, ਫਿਰ ਜਾ ਕੇ ਪੈਸਾ ਕਮਾਇਆ ਜਾਂਦਾ ਵਾ। ਤੇ ਸ਼ਹਿਰ 'ਚ ਤੁਹਾਨੂੰ ਪਤਾ ਮਕਾਨ ਜਗ੍ਹਾ ਕਿਹੜੀ ਸਸਤੀ ਹੈ, ਤੇ ਫਿਰ ਜਾ ਕੇ ਮਕਾਨ ਬਣਦੇ ਮਿਹਨਤਾਂ ਦੇ ਸਿਰ ਤੇ। ਬਹੁਤ ਮਿਹਨਤ ਕੀਤੀ ਮੇਰੇ ਭਰਾ ਨੇ।
ਇੱਟ ਆ ਗਈ ਆ, ਇੱਕ ਟਰਾਲੀ ਹੋਰ ਆ ਗਈ।
ਦੇਖੋ ਜੀ, ਕਿਵੇਂ ਦਾ ਲੱਗਾ ਸਾਡਾ ਪਲਾਟ ਤੁਹਾਨੂੰ?
ਪਲਾਟ ਕਿੱਦਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ।
ਮਹਾਰਾਜ ਹਰ ਇੱਕ ਨੂੰ।
ਲੱਥ ਗਈ ਆ, ਇਹੋ ਹੀ ਇੱਟ ਆਈ ਆ ਜਿਹੜੀ ਆ ਇੱਧਰ ਵਾਲੀ, ਜਿਹੜਾ ਇੱਧਰ ਚੱਕਾ ਲੱਗਾ ਨਾ ਉਹ ਆ। ਕੱਲ ਆ ਆਈ। ਭਾਜੀ ਕਿੰਨੀ ਇੱਟ ਸੀ ਭਲਾ? ਪੰਜੀ ਸੌ।
ਪੰਜੀ ਸੌ ਇਹ ਜੇ।
ਹੂੰ।
ਸੱਤ ਸੌ ਆ ਜੇ।
ਸੱਤ ਸੌ ਆ, ਠੀਕ। ਬੱਤੀ ਸੌ ਕਹਿ ਦੇਣਾ, ਬੱਤੀ ਸੌ ਇੱਟ ਆ। ਪੰਜੀ ਸੌ ਆ ਜਿਹੜੀ ਆ ਤੇ ਸੱਤ ਸੌ ਪਰਲੇ ਪਾਸੇ ਲਾਈ। ਛੱਡ ਦੇ। ਆਹ ਆਈ ਆ ਪੰਜੀ ਸੌ ਆ ਜਿਹੜੀ ਆ, ਆਹ ਪੰਜੀ ਸੌ ਇੱਟ ਆ। ਤੇ ਆਹ ਕੱਲ੍ਹ ਆਈ ਸੀ ਆ ਜਿਹੜੀ ਇੱਧਰ, ਇਹ ਚੋਂ ਅੱਧੀ ਥੋੜ੍ਹੀ ਜਿਹੀ ਲੱਗ ਗਈ ਆ ਨੀਹਾਂ 'ਚ। ਤਾਂ ਆਹ ਆ ਗਈ ਆ ਸੱਤ ਸੌ ਆ ਜਿਹੜੀ ਆ, ਆਹ ਚੱਕਾ ਇਹ ਸੱਤ ਸੌ ਤੇ ਪੰਜੀ ਸੌ ਆ ਜਿਹੜਾ, ਤੇ ਪੂਰੀ ਬੱਤੀ ਸੌ ਇੱਟ ਆਈ ਆ। ਉਹ ਜਿਹੜੇ ਦੋ ਚੱਕੇ ਅਗਲੇ ਆ ਉਹ ਕੱਲ੍ਹ ਆਏ।
ਆਹ ਪੈਪ ਥੁੜ ਗਈ ਸੀ ਨਾ, ਆਹ ਪੈਪ ਫੇਰ ਲਿਆਂਦੀ ਅੱਜ ਸਵੇਰੇ।
ਦੋ ਵੱਜ ਗਿਆ।
पूरा मैं जाके फिर तुरंत नीचे दवाई।
ਉਹ ਮੈਂ ਗਿਆ ਕੁੜੀ ਮੀਟ ਚੱਕੀ ਤੇ ਲਾਉਣ ਗਿਆ।